ਹਾਂਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ YouTube channel Jawandha stenography ਤੇ। ਅੱਜ ਆਪਾਂ ਬੈਸਟ ਪੰਜਾਬੀ ਗ੍ਰਾਮਰ ਸੀਰੀਜ਼ ਦੇ ਵਿੱਚ ਅਗਲੀ ਕਲਾਸ ਜਿਹੜੀ ਕਰਨ ਜਾ ਰਹੇ ਹਾਂ, 8 ਨੰਬਰ ਕਲਾਸ ਹੈ ਆਪਣੀ ਇਹ ਕਿਰਿਆ ਵਿਸ਼ੇਸ਼ਣ ਤੇ। ਆਪਾਂ ਇਸ ਕਲਾਸ ਦੇ ਵਿੱਚ ਵਿਚਾਰ ਚਰਚਾ ਕਰਾਂਗੇ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ, ਕਿਹੜੀ ਕਿਸਮ ਦੀ ਕੀ ਜਿਹੜੀ ਡੈਫੀਨੇਸ਼ਨ ਹੈ, ਕਿਸ ਤਰ੍ਹਾਂ ਆਪਾਂ ਨੇ MCQ ਦੇ ਵਿੱਚ ਪਛਾਣਨਾ ਹੈ ਕਿ ਇਹ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਜਿਹੜੀ ਸਵਾਲ ਕੀਤਾ ਗਿਆ। ਪਹਿਲਾਂ ਆਪਾਂ ਕਰਦੇ ਹਾਂ ਡੈਫੀਨੇਸ਼ਨ ਕੀ ਹੈ ਕਿਰਿਆ ਵਿਸ਼ੇਸ਼ਣ ਦੀ। ਕਿਰਿਆ ਵਿਸ਼ੇਸ਼ਣ ਦੀ ਜਿਹੜੀ ਡੈਫੀਨੇਸ਼ਨ ਹੈ, ਵਾਕ ਵਿੱਚ ਕਿਰਿਆ ਦੀ ਵਿਸ਼ੇਸ਼ਤਾ ਪ੍ਰਗਟ ਕਰਨ ਵਾਲੇ ਸ਼ਬਦਾਂ ਨੂੰ ਜਿਹੜਾ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਇਹ ਉਹ ਸ਼ਬਦ ਹੁੰਦੇ ਨੇ ਜੋ ਕਿਰਿਆ ਸ਼ਬਦਾਂ ਨੂੰ ਕਈ ਪੱਖਾਂ ਤੋਂ ਪ੍ਰਭਾਵਿਤ ਕਰਦੇ ਨੇ। ਕਿਰਿਆ ਵਿਸ਼ੇਸ਼ਣ ਇੱਕ ਸ਼ਬਦੀ ਵੀ ਹੋ ਸਕਦਾ ਹੈ ਅਤੇ ਇੱਕ ਸ਼ਬਦਾਂ ਦਾ ਸਮੂਹ ਵੀ ਜਿਹੜਾ ਹੋ ਸਕਦਾ ਹੈ। ਜਿਵੇਂ ਆਪਣੇ ਕੋਲੇ ਉਦਾਹਰਨਾਂ ਨੇ ਇੱਥੇ, ਉਹ ਇੱਥੋਂ ਹੁਣੇ ਗਿਆ ਹੈ, ਰਾਮ ਬਹੁਤ ਹੌਲੀ ਹੌਲੀ ਤੁਰ ਰਿਹਾ ਸੀ, ਉਹ ਬਿਲਕੁਲ ਸਾਡੇ ਸਾਹਮਣੇ ਬੈਠਾ ਸੀ। ਇਹਨਾਂ ਤਿੰਨਾਂ ਵਾਕਾਂ ਦੇ ਵਿੱਚ ਆਪਾਂ ਨੂੰ ਕਿਰਿਆ ਹੋਣ ਦੇ ਨਾਲ ਨਾਲ ਕਿਰਿਆ ਦੀ ਵਿਸ਼ੇਸ਼ਤਾ ਵੀ ਜਿਹੜੀ ਦੱਸੀ ਗਈ ਹੈ। ਜਿਵੇਂ ਗਿਆ ਕਿਰਿਆ, ਹੁਣੇ ਜਿਹੜੀ ਉਹਦੀ ਵਿਸ਼ੇਸ਼ਤਾ ਹੈ, ਹੌਲੀ ਹੌਲੀ ਜਿਹੜੀ ਵਿਸ਼ੇਸ਼ਤਾ ਹੈ, ਤੁਰ ਜਿਹੜਾ ਕਿਰਿਆ। ਇਸ ਦੇ ਨਾਲ ਹੀ ਕਿਰਿਆ ਦੇ ਨਾਲ ਹੀ ਜਿਹੜੇ ਸ਼ਬਦ ਵਿਸ਼ੇਸ਼ਣ ਵੀ ਦੱਸਦੇ ਨੇ। ਅਗਲਾ ਜਿਹੜਾ ਸਵਾਲ ਬਣਦਾ ਉਹ ਹੈ ਕਿੰਨੀ ਕਿਸਮ ਦਾ ਹੈ ਕਿਰਿਆ ਵਿਸ਼ੇਸ਼ਣ, ਅਰਥਾਂ ਦੇ ਆਧਾਰ 'ਤੇ ਕਿੰਨੀ ਕਿਸਮ ਦਾ ਹੈ? 8 ਕਿਸਮ ਦਾ ਹੈ। ਕਿਹੜੀ ਕਿਹੜੀ ਕਿਸਮ ਆ ਜਾਂਦੀ ਹੈ, ਅੱਗੇ ਆਪਾਂ ਇਹਨਾਂ ਦੀਆਂ ਡੈਫੀਨੇਸ਼ਨਾਂ ਕਰਾਂਗੇ। ਪਹਿਲਾਂ ਆਪਾਂ ਦੇਖਦੇ ਹਾਂ ਕਿਹੜੀਆਂ ਕਿਹੜੀਆਂ ਕਿਸਮਾਂ ਆ ਜਾਂਦੀਆਂ ਨੇ। ਪਹਿਲੀ ਹੈ ਕਾਲਵਾਚਕ ਕਿਰਿਆ ਵਿਸ਼ੇਸ਼ਣ, ਦੂਸਰੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਤੀਸਰੀ ਪ੍ਰਕਾਰ ਜਾਂ ਵਿਧੀਵਾਚਕ ਵੀ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ ਇਸ ਨੂੰ, ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਪਰਿਣਾਮ ਜਾਂ ਮਾਤਰਾਵਾਚਕ ਕਿਰਿਆ ਵਿਸ਼ੇਸ਼ਣ, ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਅਤੇ ਲਾਸਟ ਜਿਹੜਾ 8 ਨੰਬਰ ਹੈ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਇਹ ਨੇ ਅਰਥ ਦੇ ਆਧਾਰ 'ਤੇ 8 ਪ੍ਰਕਾਰ ਦੀ ਕਿਰਿਆ ਵਿਸ਼ੇਸ਼ਣ ਦੀਆਂ ਕਿਸਮਾਂ। ਅੱਗੇ ਆਪਾਂ ਇਹਨਾਂ ਦੀਆਂ ਡੈਫੀਨੇਸ਼ਨਾਂ ਕਰਦੇ ਹਾਂ। ਪਹਿਲੀ ਆਪਾਂ ਨੇ ਕੀਤੀ ਹੈ ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਾਲਵਾਚਕ ਕਿਰਿਆ ਵਿਸ਼ੇਸ਼ਣ ਦੀ ਜਿਹੜੀ ਡੈਫੀਨੇਸ਼ਨ ਕੀ ਹੈ, ਪਹਿਚਾਣ ਕੀ ਹੈ? ਜਿਸ ਸ਼ਬਦ ਤੋਂ ਕਿਰਿਆ ਦੇ ਹੋਣ ਦੇ ਸਮੇਂ ਦਾ, ਟਾਈਮ ਦਾ ਪਤਾ ਲੱਗਦਾ ਹੋਵੇ, ਉਸ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਦੋ ਉਦਾਹਰਨਾਂ ਨੇ ਆਪਣੇ ਕੋਲੇ, ਸੁਰਿੰਦਰ ਸਵੇਰੇ ਹੀ ਘਰ ਗਿਆ ਹੈ, ਪਿਤਾ ਜੀ ਹਰ ਰੋਜ਼ ਕਸਰਤ ਕਰਦੇ ਹਨ। ਇਹਦੇ ਵਿੱਚ ਜਿਹੜੀ ਕਿਰਿਆ ਹੋ ਰਹੀ ਹੈ, ਉਸ ਦਾ ਜਿਹੜਾ ਕਾਲ ਹੈ, ਜਿਹੜਾ ਸਮਾਂ ਹੈ, ਉਹ ਵੀ ਨਾਲ ਦਿੱਤਾ ਗਿਆ ਹੈ। ਇਸ ਕਰਕੇ ਇਹ ਕਾਲਵਾਚਕ ਕਿਰਿਆ ਵਿਸ਼ੇਸ਼ਣ ਦੇ ਅੰਦਰ ਆਉਂਦੇ ਨੇ ਦੋਨੋਂ ਜਿਹੜੇ ਆਪਾਂ ਨੇ ਵਾਕ ਕੀਤੇ ਨੇ। ਅਗਲੀ ਜਿਹੜੀ ਕਿਸਮ ਹੈ, ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਜਿਨ੍ਹਾਂ ਸ਼ਬਦਾਂ ਤੋਂ ਕਿਰਿਆ ਦੇ ਹੋਣ ਦੇ ਸਥਾਨ ਦਾ ਪਤਾ ਲੱਗਦਾ ਹੈ, ਉਸ ਨੂੰ ਜਿਹੜਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਆਪਣੇ ਕੋਲੇ ਉਦਾਹਰਨਾਂ ਨੇ, ਬੱਚੇ ਕਮਰੇ ਵਿੱਚ ਆ ਗਏ, ਅਸੀਂ ਪਟਿਆਲੇ ਰਹਿੰਦੇ ਹਾਂ, ਉਹ ਸ਼ਹਿਰੋਂ ਆ ਰਿਹਾ ਹੈ। ਇੱਥੇ ਇਹਨਾਂ ਤਿੰਨਾਂ ਵਾਕਾਂ ਦੇ ਵਿੱਚ ਕਿਰਿਆ ਦੇ ਨਾਲ ਨਾਲ ਉਸ ਦਾ ਸਥਾਨ ਵੀ ਜਿਹੜਾ ਦੱਸਿਆ ਗਿਆ। ਅਗਲਾ ਜਿਹੜਾ ਕਿਸਮ ਹੈ, ਉਹ ਹੈ ਪ੍ਰਕਾਰ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਦੇ ਢੰਗ, ਤਰੀਕੇ ਜਾਂ ਪ੍ਰਕਾਰ ਦਾ ਪਤਾ ਲੱਗੇ, ਉਸ ਨੂੰ ਪ੍ਰਕਾਰ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ ਜਿਹੜਾ ਕਿਹਾ ਜਾਂਦਾ ਹੈ। ਤਿੰਨ ਆਪਾਂ ਉਦਾਹਰਨਾਂ ਲੈ ਲੈਂਦੇ ਹਾਂ, ਜਿਸ ਤੋਂ ਆਪਾਂ ਨੂੰ ਸਾਰਾ ਸਪਸ਼ਟ ਹੋ ਜਾਊਗਾ ਕਿ ਇਹ ਪ੍ਰਕਾਰ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ ਹੈਗਾ ਕੀ ਹੈ। ਉਹ ਬਹੁਤ ਹੌਲੀ-ਹੌਲੀ ਤੁਰ ਰਿਹਾ ਹੈ। ਰਾਮ ਪਾਣੀ ਦਾ ਗਿਲਾਸ ਗਟਾਗਟ ਪੀ ਗਿਆ। ਰੋਹਿਤ ਇੱਥੋਂ ਝਟਪਟ ਹੀ ਚਲਾ ਗਿਆ। ਇਹਨਾਂ ਸਾਰਿਆਂ ਦੇ ਵਿੱਚ ਜਿਹੜਾ ਪ੍ਰਕਾਰ ਜਾਂ ਵਿਧੀ ਦੱਸੀ ਗਈ ਹੈ ਕਿਰਿਆ ਦੀ, ਗਟਾਗਟ, ਹੌਲੀ ਹੌਲੀ, ਝਟਪਟ, ਜਿਹੜਾ ਇਹ ਪਹਿਚਾਣ ਹੈ ਪ੍ਰਕਾਰ ਜਾਂ ਵਿਧੀਵਾਚਕ ਕਿਰਿਆ ਵਿਸ਼ੇਸ਼ਣ ਦੀ। ਅਗਲਾ ਜਿਹੜਾ ਆਪਣੇ ਕੋਲੇ ਕਿਸਮ ਹੈ, ਉਹ ਹੈ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਇਹਦੀ ਡੈਫੀਨੇਸ਼ਨ ਕੀ ਹੈ ਕਾਰਨਵਾਚਕ ਦੀ? ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਜਾਂ ਨਾ ਹੋਣ ਦੇ ਕਾਰਨ ਦਾ ਪਤਾ ਲੱਗੇ, ਉਸ ਨੂੰ ਕਾਰਨਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਆਪਣੇ ਕੋਲੇ ਉਦਾਹਰਨਾਂ ਨੇ ਦੋ, ਉਹ ਬਿਮਾਰ ਸੀ, ਇਸ ਲਈ ਅੱਜ ਸਕੂਲ ਨਹੀਂ ਗਿਆ। ਉਹ ਸਾਡੇ ਨਾਲ ਇਸ ਤਰ੍ਹਾਂ ਕਿਵੇਂ ਕਰ ਸਕਦਾ ਹੈ? ਇੱਥੇ ਦੋਨੇ ਵਾਕਾਂ ਦੇ ਵਿੱਚ ਕਿਰਿਆ ਹੋਣ ਦੇ ਨਾਲ ਨਾਲ ਕਿਰਿਆ ਦਾ ਕਾਰਨ ਵੀ ਜਿਹੜਾ ਦੱਸਿਆ ਗਿਆ। ਪ੍ਰਮਾਣ ਜਾਂ ਮਾਤਰਾਵਾਚਕ ਕਿਰਿਆ ਵਿਸ਼ੇਸ਼ਣ ਅਗਲੀ ਜਿਹੜੀ ਆਪਣੇ ਕੋਲੇ ਕਿਸਮ ਹੈ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਪ੍ਰਮਾਣ, ਮਿਣਤੀ ਦਾ ਪਤਾ ਲੱਗੇ, ਉਸ ਨੂੰ ਜਿਹੜਾ ਪ੍ਰਮਾਣਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਉਹ ਬਹੁਤ ਘੱਟ ਬੋਲਦਾ ਹੈ, ਬਲਦਾਂ ਨਾਲ ਇੰਨਾ ਨਹੀਂ ਵਾਹਿਆ ਜਾ ਸਕਦਾ ਜਿੰਨਾ ਟਰੈਕਟਰ ਨਾਲ। ਦੋਨਾਂ ਵਾਕਾਂ ਦੇ ਵਿੱਚ ਕਿਰਿਆ ਦੇ ਨਾਲ ਨਾਲ ਪ੍ਰਮਾਣ ਜਾਂ ਮਾਤਰਾ ਦੱਸੀ ਗਈ ਹੈ, ਇਸ ਲਈ ਇਹ ਪ੍ਰਮਾਣਵਾਚਕ ਜਾਂ ਕਿਰਿਆਵਾਚਕ, ਸੌਰੀ, ਮਾਤਰਾਵਾਚਕ ਕਿਰਿਆ ਵਿਸ਼ੇਸ਼ਣ ਦੇ ਅੰਦਰ ਦੋਨੋਂ ਵਾਕ ਆਉਂਦੇ ਨੇ।
ਅਗਲਾ ਆਪਣੇ ਕੋਲੇ ਕਿਸਮ ਹੈ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਇਹਦੀ ਡੈਫੀਨੇਸ਼ਨ ਕੀ ਹੈ? ਜਿਹੜੇ ਸ਼ਬਦ ਤੋਂ ਕਿਰਿਆ ਦੀ ਵਾਰੀ ਜਾਂ ਦੁਹਰਾ ਦਾ ਪਤਾ ਲੱਗੇ, ਉਸ ਨੂੰ ਜਿਹੜਾ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਹੜੇ ਸ਼ਬਦਾਂ ਤੋਂ ਕਿਰਿਆ ਦੀ ਵਾਰੀ ਜਾਂ ਦੁਹਰਾ ਦਾ ਪਤਾ ਲੱਗੇ, ਉਸ ਨੂੰ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਜਿਵੇਂ ਦੋ ਵਾਕ ਨੇ ਆਪਣੇ ਕੋਲੇ, ਉਸ ਦੇ ਬਾਰ-ਬਾਰ ਕਹਿਣ ਤੇ ਵੀ ਉਹ ਸਵੇਰੇ ਜਲਦੀ ਨਾ ਉੱਠਿਆ, ਉਹ ਘੜੀ ਮੁੜੀ ਸਾਡੇ ਵੱਲ ਵੇਖ ਰਿਹਾ ਸੀ। ਦੋਨਾਂ ਵਾਕਾਂ ਦੇ ਵਿੱਚ ਕਿਰਿਆ ਦੇ ਦੁਹਰਾਅ ਦੀ ਜਿਹੜੀ ਵਰਤੋਂ ਕੀਤੀ ਗਈ ਹੈ, ਇਸ ਲਈ ਇਹ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ ਦੇ ਅਧੀਨ ਜਿਹੜੇ ਦੋਨੋਂ ਵਾਕ ਆ ਜਾਂਦੇ ਨੇ। ਅਗਲੀ ਜਿਹੜੀ ਆਪਣੇ ਕੋਲੇ ਕਿਸਮ ਹੈ, ਉਹ ਹੈ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਜਿਸ ਸ਼ਬਦ ਤੋਂ ਕਿਸੇ ਕਿਰਿਆ ਦੇ ਹੋਣ ਜਾਂ ਨਾ ਹੋਣ, ਕੀਤੇ ਜਾਣ ਜਾਂ ਨਾ ਕੀਤੇ ਜਾਣ ਬਾਰੇ ਨਿਰਣੇ ਦੇ ਰੂਪ ਵਿੱਚ ਕੋਈ ਸੂਚਨਾ ਮਿਲੇ, ਉਸ ਨੂੰ ਜਿਹੜਾ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਆਪਣੇ ਕੋਲੇ ਅੱਗੇ ਵਾਕ ਨੇ ਤਿੰਨ ਨਿਰਣਾਵਾਚਕ ਲਈ, ਜਿਵੇਂ ਜੀ ਹਾਂ, ਤੁਹਾਡੀ ਆਗਿਆ ਸਿਰ ਮੱਥੇ, ਜੀ ਨਹੀਂ, ਮੈਥੋਂ ਇਹ ਕੰਮ ਨਹੀਂ ਹੋ ਸਕਦਾ, ਹਾਂ ਜੀ, ਮੈਂ ਇਸ ਵਾਰ ਮਿਹਨਤ ਕਰਾਂਗਾ ਤੇ ਤੁਹਾਨੂੰ ਪਾਸ ਹੋ ਕੇ ਦਿਖਾਵਾਂਗਾ। ਇਹਨਾਂ ਸਾਰਿਆਂ ਦੇ ਵਿੱਚ ਇੱਕ ਸਪਸ਼ਟ ਫੈਸਲਾ ਹੈ ਜਾਂ ਨਿਰਣਾ ਕਿਰਿਆ ਦੇ ਨਾਲ ਨਾਲ। ਜੀ ਹਾਂ, ਤੁਹਾਡੀ ਆਗਿਆ ਜਿਹੜੀ ਸਿਰ ਮੱਥੇ, ਜੀ ਨਹੀਂ, ਮੈਥੋਂ ਇਹ ਕੰਮ ਨਹੀਂ ਹੋ ਸਕਦਾ, ਸਪਸ਼ਟ ਕੀਤਾ ਗਿਆ। ਅਗਲੀ ਜਿਹੜੀ ਆਪਣੇ ਕੋਲੇ ਕਿਸਮ ਹੈ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਇਹਦੀ ਡੈਫੀਨੇਸ਼ਨ ਕੀ ਹੈ? ਜਿਸ ਸ਼ਬਦ ਤੋਂ ਕਿਰਿਆ ਬਾਰੇ ਨਿਸ਼ਚੇ ਜਾਂ ਵਿਸ਼ਵਾਸ ਦੇ ਭਾਵ ਪ੍ਰਗਟ ਹੋਣ, ਉਸ ਨੂੰ ਜਿਹੜਾ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਉਦਾਹਰਨਾਂ ਨੇ ਆਪਣੇ ਕੋਲੇ, ਜਿਵੇਂ ਉਹ ਅੱਜ ਜ਼ਰੂਰ ਆਵੇਗਾ, ਤੁਸੀਂ ਬਿਲਕੁਲ ਠੀਕ ਗੱਲ ਆਖੀ ਹੈ। ਇਹਨਾਂ ਦੋਨੇ ਵਾਕਾਂ ਦੇ ਵਿੱਚ ਕਿਰਿਆ ਦੇ ਨਾਲ ਨਾਲ ਪੱਕਾ ਨਿਸ਼ਚੈ ਕਿ ਉਹ ਅੱਜ ਜ਼ਰੂਰ ਆਵੇਗਾ, ਦੂਸਰੇ ਦੇ ਵਿੱਚ ਹੈ ਤੁਸੀਂ ਬਿਲਕੁਲ ਠੀਕ ਗੱਲ ਆਖੀ ਹੈ। ਹੁਣ ਆਪਾਂ ਡੈਫੀਨੇਸ਼ਨਾਂ ਕਰਨ ਤੋਂ ਬਾਅਦ ਫਾਈਨਲ ਪੇਪਰ ਦੇ ਵਿੱਚ ਕਿਸ ਤਰੀਕੇ ਨਾਲ ਕਿਰਿਆ ਵਿਸ਼ੇਸ਼ਣ ਦੇ ਜਿਹੜੇ MCQ set ਹੁੰਦੇ ਨੇ, ਉਹਨਾਂ ਦਾ ਇੱਕ ਨਮੂਨਾ ਮੈਂ ਤੁਹਾਡੇ ਵਾਸਤੇ ਇੱਥੇ 15 ਟੌਪ ਦੇ MCQ ਲੈ ਕੇ ਆਇਆ, ਉਹ ਸੋਲਵ ਕਰਾਂਗੇ, ਜਿਹਦੇ ਨਾਲ ਕਿਰਿਆ ਵਿਸ਼ੇਸ਼ਣ ਤੁਹਾਨੂੰ ਪੂਰਨ ਤੌਰ ਤੇ ਜਿਹੜੀ ਸਮਝ ਆ ਜਾਊਗੀ।
ਜੋ ਸ਼ਬਦ ਕਿਰਿਆ ਦੇ ਕੰਮ ਕਰਨ ਦਾ ਢੰਗ, ਸਥਾਨ, ਸਮਾਂ ਪ੍ਰਗਟ ਕਰਦੇ ਹੋਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਜੋ ਸ਼ਬਦ ਕਿਰਿਆ ਦੇ ਕੰਮ ਕਰਨ ਦਾ ਢੰਗ, ਸਥਾਨ, ਸਮਾਂ ਪ੍ਰਗਟ ਕਰਦੇ ਹੋਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਕਿਰਿਆ, ਕਿਰਿਆ ਵਿਸ਼ੇਸ਼ਣ, ਵਿਸ਼ੇਸ਼ਣ ਜਾਂ ਪੜਨਾਮ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ ਉਹਨਾਂ ਨੂੰ। ਅਗਲਾ ਆਪਣੇ ਕੋਲੇ ਸਵਾਲ ਹੈ, ਕਿਰਿਆ ਵਿਸ਼ੇਸ਼ਣ ਕਿੰਨੇ ਪ੍ਰਕਾਰ ਦੇ ਹੁੰਦੇ ਨੇ? ਉੱਪਰ ਆਪਾਂ ਕਰਕੇ ਆਏ ਹਾਂ। ਕਿਰਿਆ ਵਿਸ਼ੇਸ਼ਣ ਨੇ ਜਿਹੜੇ 8 ਪ੍ਰਕਾਰ ਦੇ ਨੇ, ਸਾਰੀਆਂ ਕਿਸਮਾਂ ਆਪਾਂ ਨੇ ਡਿਟੇਲ ਦੇ ਵਿੱਚ ਉੱਪਰ ਕੀਤੀਆਂ ਨੇ। ਅਗਲਾ ਜਿਹੜਾ ਸਵਾਲ ਹੈ ਆਪਣੇ ਕੋਲੇ 3 ਨੰਬਰ, ਮੈਂ ਹੁਣੇ ਤੇਰਾ ਕੰਮ ਕਰ ਦਿਆਂਗਾ, ਵਾਕ ਦੇ ਵਿੱਚ ਹੁਣੇ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਹੁਣੇ ਕਿਹੜਾ ਕਿਰਿਆ ਵਿਸ਼ੇਸ਼ਣ ਹੈ ਜੀ? ਆਪਾਂ ਉੱਪਰ ਕੀਤਾ ਹੈ, ਪ੍ਰਮਾਣਵਾਚਕ, ਕਾਰਨਵਾਚਕ, ਕਾਲਵਾਚਕ ਜਾਂ ਪ੍ਰਕਾਰਵਾਚਕ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਹੁਣੇ ਮਤਲਬ ਸਮੇਂ ਦੀ ਗੱਲ ਹੋ ਰਹੀ ਹੈ, ਕਾਲਵਾਚਕ ਈੜੀ ਜਿਹੜਾ ਰਾਈਟ ਆਨਸਰ ਹੈ ਇੱਥੇ। 4 ਨੰਬਰ MCQ ਤੁਹਾਡੀ ਸਕਰੀਨ ਤੇ ਹੈ। ਉਹ ਮੈਨੂੰ ਇੱਥੇ ਮਿਲਿਆ ਸੀ, ਵਾਕ ਦੇ ਵਿੱਚ ਆਇਆ ਸ਼ਬਦ ਇੱਥੇ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਕਾਲਵਾਚਕ, ਪ੍ਰਕਾਰਵਾਚਕ ਜਾਂ ਸਥਾਨਵਾਚਕ? ਇਹਦੇ ਵਿੱਚੋਂ ਆਪਾਂ ਨੇ ਦੱਸਣਾ ਹੈ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਸਥਾਨਵਾਚਕ। ਉਹ ਬਹੁਤ ਰੋਂਦਾ ਸੀ, ਵਾਕ ਦੇ ਵਿੱਚ ਆਇਆ ਸ਼ਬਦ ਬਹੁਤ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਪ੍ਰਮਾਣਵਾਚਕ, ਕਾਰਨਵਾਚਕ, ਕਾਲਵਾਚਕ ਜਾਂ ਪ੍ਰਕਾਰਵਾਚਕ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਪ੍ਰਮਾਣਵਾਚਕ ਹੈ। 6 ਨੰਬਰ MCQ, Surjit ਨੇ ਇਸ ਤਰ੍ਹਾਂ ਸਵਾਲ ਕੱਢਿਆ, ਵਾਕ ਦੇ ਵਿੱਚ ਇਸ ਤਰ੍ਹਾਂ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਕਾਲਵਾਚਕ, ਪ੍ਰਕਾਰਵਾਚਕ ਜਾਂ ਸਥਾਨਵਾਚਕ ਜਾਂ ਸੰਖਿਆਵਾਚਕ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਪ੍ਰਕਾਰਵਾਚਕ ਹੈ ਇਸ ਤਰ੍ਹਾਂ। ਅਗਲਾ 7 ਨੰਬਰ ਆਪਣੀ ਸਕਰੀਨ ਤੇ ਹੈ। ਜੋ ਸ਼ਬਦ ਕਿਸੇ ਕਿਰਿਆ ਦੇ ਹੋਣ ਦੀਆਂ ਬਾਰੀਆਂ ਦੱਸੇ, ਉਹ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਆਪਣੇ ਕੋਲੇ ਆਪਸ਼ਨਾਂ ਨੇ ਕਾਲਵਾਚਕ, ਪ੍ਰਕਾਰਵਾਚਕ, ਸਥਾਨਵਾਚਕ ਜਾਂ ਸੰਖਿਆਵਾਚਕ। ਇਹਨਾਂ ਦੇ ਵਿੱਚੋਂ ਆਪਾਂ ਨੇ ਸਹੀ ਜਿਹੜਾ ਉੱਤਰ ਚੁਣਨਾ ਹੈ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਸੰਖਿਆਵਾਚਕ।
ਅਗਲਾ 8 ਨੰਬਰ ਆਪਣੇ ਕੋਲੇ ਹੈ, ਉਸਨੇ ਪ੍ਰਸ਼ਨ ਠੀਕ ਹੱਲ ਕੀਤਾ। ਵਾਕ ਦੇ ਵਿੱਚ ਠੀਕ ਕਿਹੜਾ ਕਿਰਿਆ ਵਿਸ਼ੇਸ਼ਣ ਹੈ? ਤਾਕੀਦਵਾਚਕ, ਨਿਰਣਾਵਾਚਕ, ਸਥਾਨਵਾਚਕ ਜਾਂ ਕਾਲਵਾਚਕ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਨਿਰਣਾਵਾਚਕ। ਅਗਲਾ ਸਵਾਲ ਆਪਣੀ ਸਕਰੀਨ ਤੇ ਹੈ, ਜਦੋਂ ਕਿਰਿਆ ਵਿਸ਼ੇਸ਼ਣ ਸਿਰਫ ਕਿਰਿਆ ਵਿਸ਼ੇਸ਼ਣ ਦਾ ਹੀ ਕਾਰਜ ਕਰਨ ਜਾਂ ਕਿਰਿਆ ਵਿਸ਼ੇਸ਼ਣ ਦੀ ਅਵਸਥਾ ਹੁੰਦੀ ਹੈ। ਪ੍ਰਸ਼ਨਿਕ, ਸਧਾਰਨ, ਯੋਜਕੀ ਜਾਂ ਕੋਈ ਵੀ ਨਹੀਂ। ਇਹਦਾ ਜਿਹੜਾ ਰਾਈਟ ਆਨਸਰ ਹੈ ਜੀ, ਉਹ ਹੈ ਸਧਾਰਨ ਅਵਸਥਾ। ਅਗਲਾ 10 ਨੰਬਰ MCQ ਆਪਣੀ ਸਕਰੀਨ ਤੇ ਹੈ, ਜੋ ਸ਼ਬਦ ਕਿਰਿਆ ਦੇ ਕਾਰਜ ਹੋਣ ਦਾ ਢੰਗ ਪ੍ਰਗਟ ਕਰਨ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਪ੍ਰਕਾਰਵਾਚਕ, ਪ੍ਰਮਾਣਵਾਚਕ ਜਾਂ ਕਾਰਨਵਾਚਕ ਜਾਂ ਇਹਨਾਂ ਵਿੱਚੋਂ ਕੋਈ ਵੀ ਨਹੀਂ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਊੜਾ, ਪ੍ਰਕਾਰਵਾਚਕ। ਅਗਲਾ 11 ਨੰਬਰ ਸਵਾਲ ਆਪਣੀ ਸਕਰੀਨ ਤੇ ਹੈ, ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਅਵਸਥਾਵਾਂ ਹੁੰਦੀਆਂ ਨੇ? ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਅਵਸਥਾਵਾਂ ਹੁੰਦੀਆਂ ਨੇ? ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਤਿੰਨ ਜਿਹੜੀਆਂ ਅਵਸਥਾਵਾਂ ਹੁੰਦੀਆਂ ਨੇ ਕਿਰਿਆ ਵਿਸ਼ੇਸ਼ਣ ਦੀਆਂ। ਅਗਲਾ 12 ਨੰਬਰ ਸਵਾਲ ਆਪਣੀ ਸਕਰੀਨ ਤੇ ਹੈ, ਸਹਿਜੇ ਸ਼ਬਦ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਵੰਨਗੀ ਹੈ? ਕਾਰਨਵਾਚਕ, ਪ੍ਰਮਾਣਵਾਚਕ, ਤਕੀਦਵਾਚਕ ਜਾਂ ਪ੍ਰਕਾਰਵਾਚਕ? ਇਹਦਾ ਜਿਹੜਾ ਰਾਈਟ ਆਨਸਰ ਹੈ ਜੀ, ਪ੍ਰਕਾਰਵਾਚਕ ਹੈ, ਸੱਸਾ ਜਿਹੜਾ ਰਾਈਟ ਹੈ। 13 ਨੰਬਰ ਸਵਾਲ ਆਪਣੀ ਸਕਰੀਨ ਤੇ ਹੈ, ਤੂੰ ਕਿਉਂ ਭੱਜਾ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਅਵਸਥਾ ਹੈ? ਪ੍ਰਸ਼ਨਿਕ, ਸਧਾਰਨ ਜਾਂ ਯੋਜਕੀ? ਤਿੰਨਾਂ ਅਵਸਥਾ ਦੇ ਵਿੱਚੋਂ ਜਿਹੜੀਆਂ ਆਪਾਂ ਉੱਪਰ ਕਰਕੇ ਆਏ ਆ, ਵਿਸ਼ੇਸ਼ਣ ਦੀਆਂ ਤਿੰਨੋਂ ਅਵਸਥਕ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਉਹ ਹੈ ਪ੍ਰਸ਼ਨਿਕ, ਕਿਉਂਕਿ ਪ੍ਰਸ਼ਨ ਜਿਹੜਾ ਇਹਦੇ ਵਿੱਚ ਪੁੱਛਿਆ ਗਿਆ। ਕਿਉਂਕਿ ਸ਼ਬਦ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਵੰਨਗੀ ਦੇ ਵਿੱਚ ਆਉਂਦਾ ਹੈ? ਪ੍ਰਮਾਣਵਾਚਕ, ਕਾਰਨਵਾਚਕ, ਕਾਲਵਾਚਕ ਜਾਂ ਪ੍ਰਕਾਰਵਾਚਕ? ਆੜਾ ਜਿਹੜਾ ਰਾਈਟ ਆਨਸਰ ਹੈ, ਕਾਰਨਵਾਚਕ ਕਿਰਿਆ ਵਿਸ਼ੇਸ਼ਣ ਦੀ ਵੰਨਗੀ ਦੇ ਵਿੱਚ ਆਉਂਦਾ ਕਿਉਂਕਿ। ਅਗਲਾ 15 ਨੰਬਰ, ਜਦ ਤੁਸੀਂ ਆਖੋਗੇ ਕੰਮ ਕਰ ਲਵਾਂਗੇ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਅਵਸਥਾ ਹੈ? ਤਿੰਨਾਂ ਅਵਸਥਾਵਾਂ ਦੇ ਵਿੱਚੋਂ ਚੁਣਨਾ ਆਪਾਂ ਨੇ, ਪ੍ਰਸ਼ਨਿਕ, ਸਧਾਰਨ ਜਾਂ ਯੋਜਕੀ। ਰਾਈਟ ਜਿਹੜਾ ਇਹਦਾ ਆਨਸਰ ਹੈ ਜੀ, ਯੋਜਕੀ ਹੈ।
ਇਸ ਦੇ ਨਾਲ ਹੀ ਕਿਰਿਆ ਵਿਸ਼ੇਸ਼ਣ ਤੇ ਅੱਜ ਦੀ ਆਪਣੀ ਕਲਾਸ ਇੱਥੇ ਹੀ ਸਮਾਪਤ ਹੁੰਦੀ ਹੈ। ਜੇਕਰ ਤੁਹਾਨੂੰ ਇਹ ਪੰਜਾਬੀ ਬੈਸਟ ਗ੍ਰਾਮਰ ਸੀਰੀਜ਼ ਦੀਆਂ ਕਲਾਸਾਂ ਵਧੀਆ ਲੱਗ ਰਹੀਆਂ ਨੇ ਤਾਂ ਆਪਣੇ ਸਾਥੀਆਂ ਨਾਲ ਜ਼ਰੂਰ ਸ਼ੇਅਰ ਕਰਨਾ ਹੈ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਹੈ ਜਿਹੜੇ ਸਾਥੀ ਸਾਡੇ ਨਾਲ ਅੱਜ ਪਹਿਲੀ ਵਾਰ ਨਵੇਂ ਜੁੜੇ ਨੇ।